ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਮਾਤ ਬਾਰ੍ਹਵੀਂ ਦੀ ਜਿਹੜੀ ਪੰਜਾਬੀ ਦੀ ਪਾਠ ਪੁਸਤਕ ਹੈ, ਕਰਤਾਰ ਸਿੰਘ ਦੁੱਗਲ ਦੁਆਰਾ ਉਹਦੇ ਵਿੱਚ ਜੋ ਕਹਾਣੀ ਲਿਖੀ ਗਈ ਹੈ ਨੀਲੀ, ਉਹਦਾ ਸਾਰ ਆਪਣੇ ਸ਼ਬਦਾਂ ਦੇ ਵਿੱਚ ਕਿਵੇਂ ਲਿਖਣਾ ਕਹਾਣੀ ਦਾ, ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਤੇ ਨਾਲ ਦੀ ਨਾਲ ਜਿਹੜੇ ਇਹਦੇ ਵਿੱਚ ਔਖੇ ਸ਼ਬਦ ਆਉਣਗੇ ਉਹਨਾਂ ਦੇ ਅਰਥ ਵੀ ਮੈਂ ਤੁਹਾਨੂੰ ਦੱਸਾਂਗੀ, ਤਾਂ ਜੋ ਕਹਾਣੀ ਹੈ ਤੁਹਾਨੂੰ ਪੂਰੇ ਚੰਗੇ ਤਰੀਕੇ ਦੇ ਨਾਲ ਸਮਝ ਆ ਜਾਵੇ। ਨੀਲੀ ਕਹਾਣੀ ਕਰਤਾਰ ਸਿੰਘ ਦੁੱਗਲ ਦੀ ਰਚਨਾ ਹੈ। ਬੱਚੇ, ਨੀਲੀ ਇੱਕ ਗਊ ਦਾ ਨਾਂ ਹੈ, ਮੈਂ ਪਹਿਲਾਂ ਹੀ ਦੱਸ ਦਿਆਂ ਤੁਹਾਨੂੰ। ਇੱਕ ਗਾਂ ਸੀ ਤੇ ਉਹਦਾ ਨਾਂ ਸੀ ਨੀਲੀ। ਇਹ ਨਾਲ ਤੁਹਾਨੂੰ ਸਾਰੀ ਗੱਲ ਸਮਝ ਆ ਜਾਏਗੀ। ਇਸ ਕਹਾਣੀ ਵਿੱਚ ਕਹਾਣੀਕਾਰ ਨੇ ਪਸ਼ੂਆਂ ਦੀ ਮਾਨਸਿਕਤਾ ਅਤੇ ਮਨੁੱਖ ਦੇ ਸਵਾਰਥੀਪੁਣੇ ਨੂੰ ਪੇਸ਼ ਕੀਤਾ ਹੈ, ਕਿਉਂਕਿ ਜਿਵੇਂ ਆਪਾਂ ਸੋਚਦੇ ਨਾ ਆਪਣੀ ਮਾਨਸਿਕਤਾ, ਉਵੇਂ ਪਸ਼ੂਆਂ ਦੀ ਵੀ ਹੁੰਦੀ ਹੈ, ਉਹ ਵੀ ਸੋਚਦੇ ਨੇ ਸਾਡੇ ਵਾਂਗੂ। ਪਰ ਇਹਦੇ ਵਿੱਚ ਕੀ ਕਿਹਾ ਗਿਆ ਵੀ ਮਨੁੱਖ ਦਾ ਸਵਾਰਥੀਪਣਾ, ਵੀ ਜਿਹੜਾ ਮਨੁੱਖ ਆ ਉਹ ਆਪਣੇ ਸਵਾਰਥ ਦੇ ਲਈ ਹੀ ਕੋਈ ਕੰਮ ਕਰਦਾ, ਉਹਨੂੰ ਪੇਸ਼ ਕੀਤਾ ਗਿਆ। ਨੀਲੀ ਨਾਂ ਦੀ ਗਾਂ ਰੰਗ ਦੀ ਗੋਰੀ ਸੀ, ਭਾਵ ਕਿ ਰੰਗ ਦੀ ਚਿੱਟੀ ਸੀ, ਚਿੱਟੇ ਰੰਗ ਦੀ ਸੀ ਨੀਲੀ ਗਾਂ। ਸਿਹਤਮੰਦ ਗਾਂ ਦਾ ਦੁੱਧ ਵੀ ਵਧੀਆ ਹੁੰਦਾ ਹੈ। ਕਹਾਣੀਕਾਰ ਦੀ ਪਤਨੀ ਨੇ ਇਸੇ ਕਰਕੇ ਨੀਲੀ ਨੂੰ ਚੁਣ ਕੇ, ਨੀਲੀ ਗਾਂ ਦਾ ਨਾਂ ਹੈ, ਉਸ ਨੂੰ ਚੁਣ ਕੇ ਉਸ ਦੇ ਦੁੱਧ ਦਾ ਭਾਅ ਚੁਕਾਇਆ ਸੀ, ਕਿਉਂਕਿ ਗਾਂ ਸੋਹਣੀ ਸੀ, ਤੰਦਰੁਸਤ ਸੀ ਤੇ ਉਹਨੂੰ ਲੱਗਿਆ ਵੀ ਇਹਦਾ ਦੁੱਧ ਵੀ ਵਧੀਆ ਹੋਏਗਾ, ਤੇ ਇਸੇ ਕਰਕੇ ਉਹਦਾ ਜਿਹੜਾ ਭਾਅ ਗਵਾਲੇ ਦੇ ਨਾਲ ਖੋਲ੍ਹਿਆ ਸੀ। ਗਵਾਲਾ ਕੌਣ ਸੀ? ਜਿਹੜਾ ਗਊ ਨੂੰ ਰੱਖਦਾ ਸੀ। ਗਵਾਲਾ ਹਰ ਰੋਜ਼ ਨੀਲੀ ਨੂੰ ਕਹਾਣੀਕਾਰ, ਕਹਾਣੀਕਾਰ ਕੌਣ ਸੀ ਬੱਚੇ? ਕਰਤਾਰ ਸਿੰਘ ਦੁੱਗਲ, ਉਹਦੀ ਕੋਠੀ ਦੇ ਵਿੱਚ ਲੈ ਆਉਂਦਾ ਅਤੇ ਮਹਿੰਦੀ ਦੇ ਬੂਟੇ ਹੇਠਾਂ ਖਲੋਤੀ ਗਾਂ, ਇੱਕ ਮਹਿੰਦੀ ਦਾ ਬੂਟਾ ਲੱਗਿਆ ਹੋਇਆ ਸੀ ਉਹਨਾਂ ਦੇ ਘਰ ਦੇ ਵਿੱਚ, ਵਿਹੜੇ ਦੇ ਵਿੱਚ, ਤੇ ਉਹਦੇ ਹੇਠਾਂ ਗਾਂ ਖੜ੍ਹ ਜਾਂਦੀ ਸੀ ਤੇ ਜਿਹੜਾ ਗਵਾਲਾ ਸੀ ਉਹ ਦੁੱਧ ਉਹਦਾ ਚੋਂਦਾ ਸੀ ਗਾਗਰ ਦੇ ਵਿੱਚ। ਗਾਗਰ ਇੱਕ ਭਾਂਡਾ ਹੁੰਦਾ ਏ। ਗਵਾਲਾ ਚਾਰਾ ਤੇ ਵੜੇਵੇਂ, ਚਾਰਾ ਪਸ਼ੂਆਂ ਦੇ ਖਾਣ ਵਾਲਾ ਹੁੰਦਾ ਹੈ, ਵੜੇਵੇਂ ਉਹਨੂੰ ਹੋਰ ਦੁੱਧ ਵਧਾਉਣ ਦੇ ਲਈ ਪਾਏ ਜਾਂਦੇ ਨੇ, ਜਿਹੜੇ ਕਿ ਜਦੋਂ ਅਸੀਂ ਕਪਾਹ ਚੁਗਦੇ ਹਾਂ ਨਾ, ਕਪਾਹ ਦੇ ਵਿੱਚ ਵੜੇਵੇਂ ਹੁੰਦੇ ਨੇ, ਰੂੰ ਅਲੱਗ ਨਿਕਲੇ ਹੁੰਦੇ ਤੇ ਵੜੇਵੇਂ ਅਲੱਗ ਨਿਕਲੇ ਹੁੰਦੇ ਨੇ। ਗਵਾਲਾ ਚਾਰਾ ਤੇ ਵੜੇਵੇਂ ਆਪਣੀ ਸ਼ਰਤ ਮੂਜਬ, ਭਾਵ ਕਿ ਸ਼ਰਤ ਮੁਤਾਬਕ, ਜਿਹੜੀ ਪਹਿਲਾਂ ਸ਼ਰਤ ਹੋਈ ਸੀ, ਉਹਨਾਂ ਦੇ ਵਿੱਚ ਗੱਲ ਖੁੱਲ੍ਹੀ ਸੀ ਜਦੋਂ ਉਹਨਾਂ ਨੇ ਦੁੱਧ ਲੈਣਾ ਸ਼ੁਰੂ ਕੀਤਾ ਸੀ, ਉਹਨੂੰ ਖਵਾਉਂਦਾ ਸੀ। ਦੁੱਧ ਦਾ ਭਾਅ ਮੁਕਾਉਣ ਵੇਲੇ, ਭਾਵ ਕਿ ਜਦੋਂ ਦੁੱਧ ਦਾ ਭਾਅ ਤੈਅ ਕੀਤਾ ਗਿਆ ਸੀ, ਉਸ ਵੇਲੇ ਕਹਾਣੀਕਾਰ ਦੀ ਪਤਨੀ ਨੇ ਨੀਲੀ ਨੂੰ ਚੰਗਾ ਚਾਰਾ ਗਵਾ ਖਵਾਉਣ ਦੀ ਜਿਹੜੀ ਸ਼ਰਤ ਹੈ ਉਹ ਗਵਾਲੇ ਦੇ ਅੱਗੇ ਰੱਖੀ ਸੀ। ਕੀ ਕਿਹਾ ਸੀ ਗਵਾਲੇ ਨੂੰ? ਕਿ ਤੁਸੀਂ ਇਹਨੂੰ ਜਿਹੜਾ ਚਾਰਾ ਹੈ ਉਹ ਵਧੀਆ ਪਾਉਣਾ ਹੈ, ਵਧੀਆ ਖਵਾਉਣਾ ਹੈ। ਕਹਾਣੀਕਾਰ ਦੀ ਪਤਨੀ ਕਦੇ-ਕਦੇ ਟੋਕਰੀ ਵੀ ਵੇਖ ਲੈਂਦੀ ਸੀ, ਉਹ ਟੋਕਰੀ ਜਿਹਦੇ ਵਿੱਚ ਉਹਨੂੰ ਖਾਣ ਦੇ ਲਈ ਚਾਰਾ ਪਾਇਆ ਜਾਂਦਾ ਸੀ। ਡੰਗਰ ਨੂੰ ਚੰਗੀ ਖੁਰਾਕ ਮਿਲਣ ਨਾਲ ਦੁੱਧ ਵਧੀਆ ਹੁੰਦਾ ਹੈ ਅਤੇ ਮੱਖਣ ਵੀ ਚੋਖਾ ਨਿਕਲਦਾ ਹੈ। ਚੋਖਾ ਮੀਨਸ ਬਹੁਤ ਸਾਰਾ।
ਹਰ ਰੋਜ਼ ਨੀਲੀ ਦੇ ਆਉਣ ਤੇ ਕਹਾਣੀਕਾਰ ਉਸ ਦੀ ਖੁਰਾਕ ਖਾਣ ਦੀ ਤੇਜ਼ੀ ਬਾਰੇ ਸੋਚਦਾ ਰਹਿੰਦਾ। ਨੀਲੀ ਜਦ ਕਹਾਣੀਕਾਰ ਦੀ ਕੋਠੀ ਆਉਂਦੀ ਤਾਂ ਕਦੇ ਉਹ ਸੌਂ ਰਹੇ ਹੁੰਦੇ, ਕਦੇ ਸੌਂ ਕੇ ਉੱਠ ਰਹੇ ਹੁੰਦੇ ਅਤੇ ਕਦੇ ਸੌਂ ਕੇ ਉੱਠ ਚੁੱਕੇ ਹੁੰਦੇ। ਕਈ ਮਹੀਨੇ ਇਸੇ ਤਰ੍ਹਾਂ ਬੀਤ ਗਏ। ਨੀਲੀ ਨੂੰ ਨਵੀਂ ਹੋਈ ਨੂੰ ਕਿੰਨੇ ਦਿਨ ਹੋ ਚੁੱਕੇ ਸਨ। ਨਵੀਂ ਹੋਈ ਨੂੰ ਮਤਲਬ ਕਿ ਭਾਵ ਉਹਨੇ ਦੁਬਾਰਾ ਦੁੱਧ ਦੇਣਾ ਸ਼ੁਰੂ ਕਰਨਾ ਸੀ, ਸੂਣ ਵਾਲੀ ਹੋ ਚੁੱਕੀ ਸੀ। ਨੀਲੀ ਅੱਜ ਦੁੱਧ ਤੋਂ ਲੱਤ ਮਾਰ ਗਈ। ਲੱਤ ਮਾਰ ਗਈ ਭਾਵ ਉਹਨੇ ਦੁੱਧ ਨਹੀਂ ਦਿੱਤਾ। ਕੁਝ ਦਿਨਾਂ ਬਾਅਦ ਨੀਲੀ ਨੇ ਫਿਰ ਆਉਣਾ ਸ਼ੁਰੂ ਕਰ ਦਿੱਤਾ। ਹੁਣ ਨੀਲੀ ਦੇ ਪਿੱਛੇ ਉਹਦੀ ਵੱਛੀ ਵੀ ਆਉਂਦੀ ਸੀ, ਜੋ ਕਿ ਨਿਰੀ ਪੂਰੀ ਨੀਲੀ ਵਰਗੀ ਸੀ। ਨਿਰੀ ਪੂਰੀ ਬਿਲਕੁਲ ਹੂਬਹੂ ਨੀਲੀ ਵਰਗੀ ਸੀ। ਕਹਾਣੀਕਾਰ ਦੀ ਤ੍ਰੀਮਤ, ਤ੍ਰੀਮਤ ਹੁੰਦਾ ਏ ਪਤਨੀ, ਘਰ ਵਾਲੀ। ਕਹਾਣੀਕਾਰ ਦੀ ਤ੍ਰੀਮਤ ਦੀ ਦੁੱਧ ਦੀ ਲੋੜ ਜਿਵੇਂ ਨੀਲੀ ਤੇ ਨਿਰਭਰ ਹੋ ਗਈ ਸੀ। ਭਾਵ ਕਿ ਉਹਨੂੰ ਜਿਹੜੇ ਦੁੱਧ ਦੀ ਜ਼ਰੂਰਤ ਹੁੰਦੀ ਸੀ, ਉਹਨੂੰ ਲੱਗਦਾ ਸੀ ਵੀ ਨੀਲੀ ਮੇਰੀਆਂ ਸਾਰੀਆਂ ਦੁੱਧ ਨਾਲ ਸੰਬੰਧਿਤ ਜ਼ਰੂਰਤਾਂ ਪੂਰੀਆਂ ਕਰਦੀ ਹੈ। ਨੀਲੀ ਦਾ ਇੱਕ ਵੇਲੇ ਦਾ ਸਾਰਾ ਦੁੱਧ ਉਹ ਖਰੀਦ ਲੈਂਦੇ। ਕਹਾਣੀਕਾਰ ਦੀ ਪਤਨੀ ਮੁੜ-ਮੁੜ ਗਵਾਲੇ ਨੂੰ ਵੱਛੀ ਲਈ ਦੁੱਧ ਛੱਡਣ ਲਈ ਆਖਦੀ। ਉਹ ਗਵਾਲੇ ਨੂੰ ਕਹਿੰਦੀ ਕਿ ਵੱਛੀ ਲਈ ਦੁੱਧ ਛੱਡਿਆ ਕਰ, ਕਿਉਂਕਿ ਆਪਾਂ ਘਰਾਂ ਦੇ ਵਿੱਚ ਵੀ ਦੇਖਦੇ ਹਾਂ ਨਾ, ਜਦ ਪਸ਼ੂ ਰੱਖੇ ਹੁੰਦੇ ਆ ਤਾਂ ਜਿਹੜਾ ਕੋਈ ਕੱਟੀ, ਵੱਛੀ, ਵੱਛਾ ਛੋਟੇ ਹੁੰਦੇ ਨੇ, ਆਪਾਂ ਉਹਨਾਂ ਨੂੰ ਦੁੱਧ ਵੀ ਚੁੰਘਾਉਂਦੇ ਹਾਂ ਉਸ ਗਊ ਜਾਂ ਮੱਝ ਦਾ। ਪਰ ਉਹ ਨੱਕ ਵਿੱਚ ਕੁਝ ਗੁਣਗੁਣਾ ਛੱਡਦਾ, ਭਾਵ ਕਿ ਉਹ ਗੱਲ ਨੂੰ ਬਹੁਤਾ ਧਿਆਨ ਦੇ ਨਾਲ ਨਹੀਂ ਸੁਣਦਾ ਸੀ। ਗਵਾਲੇ ਨੇ ਨੀਲੀ ਲਈ ਮਸਾਲਾ ਵੀ ਲਿਆਉਣਾ ਬੰਦ ਕਰ ਦਿੱਤਾ। ਮਸਾਲਾ ਭਾਵ ਕਿ ਜਿਹੜਾ ਉਹਨਾਂ ਨੂੰ ਪਸ਼ੂਆਂ ਨੂੰ ਚਾਰੇ ਦੇ ਉੱਪਰ ਪਾਇਆ ਜਾਂਦਾ ਹੈ। ਸ਼ਿਕਾਇਤ ਕਰਨ ਤੇ ਗਵਾਲਾ ਆਖਦਾ ਕਿ ਉਹ ਸ਼ਾਮੀ ਤੂੜੀ ਵਿੱਚ ਮਸਾਲਾ ਪਾ ਕੇ ਬਕਾਇਦਾ ਨੀਲੀ ਨੂੰ ਖਵਾਉਂਦਾ ਹੈ, ਕਿ ਉਹ ਸ਼ਾਮ ਨੂੰ ਹੀ ਇਹਨੂੰ ਖਵਾ ਦਿੰਦਾ ਉਹਦੇ ਚਾ ਤੂੜੀ ਦੇ ਵਿੱਚ ਪਾ ਕੇ। ਕਹਾਣੀਕਾਰ ਦੀ ਤ੍ਰੀਮਤ ਇਸ ਗੱਲ ਤੇ ਖਾਪਣ ਲੱਗ ਪਈ। ਖਾਪਣ ਲੱਗ ਪਈ ਮਤਲਬ ਕਿ ਖਿਝਣ ਲੱਗ ਪਈ ਕਿ ਦੁੱਧ ਪਾਣੀ ਵਰਗਾ ਸੀ ਤੇ ਗਵਾਲਾ ਵੱਛੀ ਨੂੰ ਦੁੱਧ ਨਹੀਂ ਛੱਡਦਾ ਸੀ। ਇੱਕ ਤਾਂ ਉਹਨੂੰ ਦੁੱਧ ਪਤਲਾ ਲੱਗਦਾ ਸੀ ਪਾਣੀ ਵਰਗਾ, ਤੇ ਦੂਸਰਾ ਉਹ ਕਹਿੰਦੀ ਸੀ ਕਿ ਤੂੰ ਵੱਛੀ ਨੂੰ ਦੁੱਧ ਨਹੀਂ ਛੱਡਦਾ। ਪਰ ਗਵਾਲਾ ਆਖਦਾ ਕਿ ਨੀਲੀ ਵੱਛੀ ਲਈ ਦੁੱਧ ਛੁਪਾ ਕੇ ਰੱਖ ਲੈਂਦੀ ਹੈ, ਕਿ ਜਿਹੜੀ ਗਊ ਹੈ, ਨੀਲੀ ਗਊ ਹੈ, ਉਹ ਆਪਣੀ ਵੱਛੀ ਦੇ ਲਈ ਜਿਹੜਾ ਦੁੱਧ ਆ ਉਹ ਛੁਪਾ ਕੇ ਰੱਖ ਲੈਂਦੀ ਹੈ ਤੇ ਬਾਅਦ ਵਿੱਚ ਉਸਨੂੰ ਪਿਲਾਉਂਦੀ ਹੈ। ਅਖੀਰ ਨੀਲੀ ਦੀ ਵੱਛੀ ਮਰ ਗਈ। ਅਗਲੇ ਦਿਨ ਗਵਾਲੇ ਨੇ ਨਿੱਕੇ ਜਿਹੇ ਮੂੰਹ ਨਾਲ ਆ ਕੇ ਦੱਸਿਆ ਕਿ ਵੱਛੀ ਮਰ ਗਈ ਸੀ ਤੇ ਨੀਲੀ ਨੇ ਕੁਝ ਖਾਧਾ ਪੀਤਾ ਨਹੀਂ ਸੀ। ਅਸਲ ਵਿੱਚ ਉਹ ਇੱਕ ਦਿਨ ਦੁੱਧ ਦਾ ਨਾਗਾ ਹੋਣ ਬਾਰੇ ਦੱਸਣ ਆਇਆ ਸੀ। ਨਾਗਾ ਭਾਵ ਜਿਵੇਂ ਸਾਡਾ ਜਿਹੜਾ ਡੇਲੀ ਦਾ ਰੂਟੀਨ ਹੁੰਦਾ ਉਹ ਟੁੱਟ ਜਾਂਦਾ ਉਹ। ਕਹਾਣੀਕਾਰ ਦੀ ਪਤਨੀ ਦੰਦ ਕਰੀਚ ਕੇ ਰਹਿ ਗਈ, ਭਾਵ ਕਿ ਗੁੱਸੇ ਹੋ ਕੇ ਰਹਿ ਗਈ, ਕਚੀਚੀ ਵੱਟ ਕੇ ਰਹਿ ਗਈ। ਉਸ ਨੂੰ ਪਤਾ ਸੀ ਕਿ ਗਵਾਲਾ ਵੱਛੀ ਨੂੰ ਜਾਣ ਕੇ ਮਾਰ ਰਿਹਾ ਸੀ, ਕਿਉਂਕਿ ਉਹ ਉਹਨੂੰ ਦੁੱਧ ਨਹੀਂ ਛੱਡਦਾ ਸੀ ਪੀਣ ਵਾਸਤੇ। ਪਰ ਗਵਾਲੇ ਵਿਚਾਰੇ ਦਾ ਤਾਂ ਪਹਿਲਾਂ ਹੀ ਨੁਕਸਾਨ ਹੋ ਗਿਆ, ਫਿਰ ਗਾਂ ਦਾ ਵੀ ਪਤਾ ਨਹੀਂ ਸੀ ਕਿ ਉਹ ਉੱਕਾ ਹੀ ਲੱਤ ਮਾਰ ਜਾਵੇ। ਉੱਕਾ ਭਾਵ ਕਦੇ ਵੀ ਦੁੱਧ ਨਾ ਦੇਵੇ, ਇਹ ਵੀ ਹੋ ਸਕਦਾ ਸੀ।
ਇਸ ਲਈ ਕਹਾਣੀਕਾਰ ਦੀ ਪਤਨੀ ਚੁੱਪ ਰਹੀ, ਪਰ ਗਵਾਲੇ ਦੇ ਮੁੜਨ ਤੇ ਉਹ ਬੁੱਲ੍ਹਾਂ ਵਿੱਚ ਬੁੜਬੁੜਾ ਕੇ ਕਹਿਣ ਲੱਗੀ, ਚੂਲੀ ਦੁੱਧ ਬਚਾਉਣ ਲਈ ਭੈੜੇ ਨੇ ਵੱਛੀ ਗੁਆ ਲਈ ਏ। ਭਾਵ ਕਿ ਹੁਣ ਵੱਛੀ ਹੈ ਜਿਹੜੀ ਛੋਟੀ ਜਿਹੀ, ਉਹਨੇ ਕਿੰਨਾ ਕੁ ਦੁੱਧ ਪੀਣਾ ਸੀ? ਥੋੜ੍ਹਾ ਜਿਹਾ। ਤੇ ਕਹਾਣੀਕਾਰ ਦੀ ਪਤਨੀ ਕਹਿੰਦੀ ਵੀ ਚੂਲੀ ਦੁੱਧ ਬਚਾਉਣ ਵਾਸਤੇ ਉਹਨੇ ਜਿਹੜੀ ਵੱਛੀ ਆ ਉਹ ਭੁੱਖੀ ਰੱਖ ਕੇ ਮਾਰ ਦਿੱਤੀ ਏ। ਅਗਲੇ ਸਵੇਰੇ ਨੀਲੀ ਗੇਟ ਦੇ ਸਾਹਮਣੇ ਆ ਕੇ ਖੜ੍ਹ ਗਈ। ਗਵਾਲਾ ਪਿੱਛੇ ਮਸਾਲੇ ਦੀ ਟੋਕਰੀ ਲੈ ਕੇ ਆ ਰਿਹਾ ਸੀ। ਪਹਿਲਾਂ ਨੀਲੀ ਧੁੱਸ ਮਾਰ ਕੇ ਗੇਟ ਖੋਲ੍ਹ ਲੈਂਦੀ ਸੀ ਤੇ ਜੇਕਰ ਗੇਟ ਬੰਦ ਹੁੰਦਾ ਤਾਂ ਸਿੰਗਾਂ ਨਾਲ ਖੜਕਾਉਣ ਲੱਗ ਪੈਂਦੀ ਸੀ। ਪਰ ਅੱਜ ਉਹ ਉਦਾਸੀਆਂ ਅੱਖਾਂ ਨਾਲ ਨਿੰਮੋਝੂਣ ਆ ਕੇ ਖਲੋ ਗਈ। ਨਿੰਮੋਝੂਣ ਮੀਨਸ ਜਿਵੇਂ ਨਮੋਸ਼ਾ ਜਿਹਾ ਹੁੰਦਾ ਹੈਗਾ। ਗਵਾਲਾ ਅੰਦਰ ਆਇਆ ਤਾਂ ਉਹਦੇ ਪਿੱਛੇ ਨੀਲੀ ਗਿਣ ਗਿਣ ਕੇ ਕਦਮ ਰੱਖ ਰਹੀ ਸੀ। ਮਹਿੰਦੀ ਦੇ ਬੂਟੇ ਥੱਲੇ ਗਵਾਲੇ ਨੇ ਮਸਾਲੇ ਦੀ ਟੋਕਰੀ ਲਿਆ ਰੱਖੀ। ਨੀਲੀ ਜੱਕੋ ਤੱਕੋ ਕਰਦੀ ਅੱਗੇ ਨੂੰ ਹੋਈ, ਭਾਵ ਕਿ ਅਣਮੰਨੇ ਜਿਹੇ ਮਨ ਨਾਲ ਉਹ ਅੱਗੇ ਨੂੰ ਹੋਈ, ਪਰ ਉਸਨੇ ਮੂੰਹ ਮੋੜ ਲਿਆ। ਗਵਾਲੇ ਨੇ ਉਸ ਨੂੰ ਪੁਚਕਾਰ ਕੇ ਕੁਝ ਖਵਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਪਲੋਸ ਕੇ, ਪਰ ਸਭ ਬੇਅਰਥ ਗਿਆ। ਅੱਜ ਉਸ ਤੋਂ ਕੁਝ ਨਹੀਂ ਸੀ ਖਾਧਾ ਜਾ ਰਿਹਾ। ਪਰੇਸ਼ਾਨ ਹੋਇਆ ਗਵਾਲਾ ਟੋਕਰੀ ਚੁੱਕ ਕੇ ਮੁੜ ਪਿਆ। ਜਿਹੜੀ ਟੋਕਰੀ 'ਚ ਉਹਨੂੰ ਖਾਣ ਨੂੰ ਰੱਖਿਆ ਸੀ, ਫਿਰ ਉਹ ਚੱਕ ਕੇ ਮੁੜ ਪਿਆ। ਨੀਲੀ ਉਹਦੇ ਪਿੱਛੇ ਤੁਰ ਪਈ। ਕਹਾਣੀਕਾਰ ਦੀ ਪਤਨੀ ਨੇ ਨੌਕਰ ਨੂੰ ਡੇਅਰੀ ਤੋਂ ਦੁੱਧ ਲਿਆਉਣ ਲਈ ਕਿਹਾ। ਕਹਾਣੀਕਾਰ ਆਪਣੀ ਬੱਚੀ ਨੂੰ ਛਾਤੀ ਨਾਲ ਲਾਈ ਦੂਰ ਤੱਕ ਜਾਂਦੀ ਨੀਲੀ ਨੂੰ ਦੇਖ ਰਿਹਾ ਸੀ। ਕਹਾਣੀਕਾਰ ਨੇ ਆਪਣੀ ਬੱਚੀ ਨੂੰ ਛਾਤੀ ਨਾਲ ਲਾਇਆ ਹੋਇਆ ਸੀ ਤੇ ਜਦੋਂ ਨੀਲੀ ਤੁਰੀ ਜਾ ਰਹੀ ਸੀ, ਉਹ ਉਹਨੂੰ ਦੇਖ ਰਿਹਾ ਸੀ। ਅਗਲੇ ਦਿਨ ਮੂੰਹ ਹਨੇਰੇ ਹੀ ਗਵਾਲੇ ਦੇ ਪਿੱਛੇ ਪਿੱਛੇ ਨੀਲੀ ਆਈ। ਗਵਾਲੇ ਨੇ ਮਹਿੰਦੀ ਦੇ ਬੂਟੇ ਥੱਲੇ ਟੋਕਰੀ ਰੱਖੀ ਹੀ ਸੀ ਕਿ ਨੀਲੀ ਟੋਕਰੀ ਵਿੱਚ ਮੂੰਹ ਮਾਰਨ ਲੱਗੀ। ਨੀਲੀ ਨੂੰ ਇਸ ਤਰ੍ਹਾਂ ਮਸਾਲਾ ਖਾਂਦੀ ਦੇਖ ਕੇ ਗਵਾਲਾ ਗਾਗਰ ਲੈ ਕੇ ਨੀਲੀ ਕੋਲ ਦੁੱਧ ਚੋਣ ਲਈ ਬੈਠ ਗਿਆ, ਪਰ ਉਹ ਪਰੇ ਹੋ ਗਈ। ਨੀਲੀ ਤਿੰਨ ਦਿਨ ਦੀ ਭੁੱਖੀ ਸੀ, ਕਿਉਂਕਿ ਜਦੋਂ ਉਹਦੀ ਵੱਛੀ ਮਰ ਗਈ ਸੀ ਤਾਂ ਉਹਨੂੰ ਵਿਯੋਗ ਹੋਇਆ, ਉਹਨੂੰ ਦੁੱਖ ਹੋਇਆ ਕਿ ਜਿਹੜੀ ਮੇਰੀ ਵੱਛੀ ਆ ਉਹ ਮਰ ਗਈ ਹੈ, ਇਸ ਕਰਕੇ ਉਹਨੇ ਕੁਛ ਨਹੀਂ ਖਾਧਾ ਸੀ। ਗਵਾਲੇ ਨੇ ਪੁਚਕਾਰ ਕੇ ਨੀਲੀ ਨੂੰ ਚੋਣ ਦੇ ਯਤਨ ਕੀਤੇ, ਪਰ ਉਹ ਲੱਤ ਛੰਡ ਕੇ, ਭਾਵ ਕਿ ਲੱਤ ਮਾਰ ਕੇ ਪਰੇ ਹੋ ਜਾਂਦੀ। ਦੁਖੀ ਹੋ ਕੇ ਗਵਾਲੇ ਨੇ ਮਸਾਲੇ ਦੀ ਟੋਕਰੀ ਨੂੰ ਖੋਹ ਲਿਆ, ਉਹਦੇ ਅੱਗੋਂ ਫਿਰ ਟੋਕਰੀ ਚੱਕ ਲਈ। ਟੋਕਰੀ ਸਿਰ ਤੇ ਰੱਖ ਕੇ ਉਹ ਤੇਜ਼-ਤੇਜ਼ ਮੁੜ ਤੁਰਿਆ। ਨੀਲੀ ਗਵਾਲੇ ਨੂੰ ਦੇਖਣ ਲੱਗੀ। ਜਦ ਗਵਾਲਾ ਕੋਠੀ ਦੇ ਗੇਟ ਅੱਗੇ ਪੁੱਜਾ ਤਾਂ ਨੀਲੀ ਅੜਿੰਗੀ, ਅੜਿੰਗੀ ਜਿਵੇਂ ਅਸੀਂ ਕਹਿੰਦੇ ਵੀ ਰੰਬੀ, ਜਿਵੇਂ ਗਵਾਲੇ ਨੂੰ ਬੁਲਾ ਰਹੀ ਹੋਵੇ, ਪਰ ਉਹ ਕੋਠੀ ਤੋਂ ਬਾਹਰ ਚਲਾ ਗਿਆ। ਨੀਲੀ ਕਿੰਨਾ ਚਿਰ ਮਹਿੰਦੀ ਦੇ ਬੂਟੇ ਹੇਠ ਖੜੀ, ਬੂਥੀ ਸ਼ਬਦ ਹੁੰਦਾ ਬੱਚੇ ਆਪਣਾ ਮੂੰਹ ਚੁੱਕੀ ਗੇਟ ਵੱਲ ਦੇਖਦੀ ਰਹੀ, ਜਿਵੇਂ ਗਵਾਲੇ ਨੂੰ ਉਡੀਕ ਰਹੀ ਹੋਵੇ। ਕਦੇ-ਕਦੇ ਉਹ ਅੜਿੰਗਦੀ, ਜਿਵੇਂ ਗਵਾਲੇ ਨੂੰ ਆਵਾਜ਼ਾਂ ਮਾਰਦੀ ਕਹਿ ਰਹੀ ਹੋਵੇ ਕਿ ਮੇਰੇ ਮਾਲਕ, ਤੈਨੂੰ ਕਿਉਂ ਨਹੀਂ ਸਮਝ ਆਉਂਦੀ, ਅਜੇ ਤੇ ਦੋ ਦਿਨ ਹੀ ਹੋਏ ਮੇਰੀ ਬੱਚੀ ਨੂੰ ਮਰ ਮੋਇਆਂ, ਭਾਵ ਕਿ ਮਰਿਆਂ।
ਅੱਜ ਤਿੰਨ ਦਿਨਾਂ ਦੀ ਮੈਂ ਭੁੱਖੀ ਭਾਣੀ ਡਿਕਡੋਲੇ ਪਈ ਖਾਂਦੀ ਹਾਂ। ਮੈਂ ਨਹੀਂ ਕਹਿੰਦੀ ਮੈਂ ਹਮੇਸ਼ਾ ਦੁੱਧ ਨਹੀਂ ਦਿਆਂਗੀ, ਮੈਂ ਦੁੱਧ ਦਿਆਂਗੀ, ਪਰ ਕੁਝ ਹੋਰ ਤੂੰ ਸਬਰ ਕਰ ਲੈ। ਤੂੰ ਮੁੜ ਆ, ਇੰਜ ਮੈਨੂੰ ਭੁੱਖਾ ਨਾ ਮਾਰ। ਅੱਗੇ ਥੋੜਾ ਮੇਰੇ ਨਾਲ ਅਨਿਆਂ ਹੋਇਆ ਏ, ਤੂੰ ਮੁੜ ਆ ਮੇਰੇ ਮਾਲਕ। ਕਿੰਨੀ ਦੇਰ ਨੀਲੀ ਇਸੇ ਤਰ੍ਹਾਂ ਮਹਿੰਦੀ ਹੇਠ ਖੜੀ ਕੋਠੀ ਦੇ ਗੇਟ ਵੱਲ ਦੇਖਦੀ ਰਹੀ, ਪਰ ਗਵਾਲਾ ਨਹੀਂ ਮੁੜਿਆ। ਇਸ ਤਰ੍ਹਾਂ ਨੀਲੀ ਕਹਾਣੀ ਵਿੱਚ ਕਰਤਾਰ ਸਿੰਘ ਦੁੱਗਲ ਨੇ ਪਸ਼ੂਆਂ ਪ੍ਰਤੀ ਮਨੁੱਖ ਦੇ ਸਵਾਰਥੀ ਰਵੱਈਏ ਨੂੰ ਚਿੱਤਰਿਆ ਹੈ। ਭਾਵ ਕਿ ਜਿੰਨੀ ਦੇਰ ਤੱਕ ਨੀਲੀ ਦੁੱਧ ਦਿੰਦੀ ਸੀ, ਉਨੀ ਦੇਰ ਤੱਕ ਜਿਹੜਾ ਗਵਾਲਾ ਸੀ, ਕਿਉਂਕਿ ਉਹਨੂੰ ਲਾਭ ਹੁੰਦਾ ਸੀ ਉਹਦੇ ਦੁੱਧ ਤੋਂ, ਉਹ ਉਹਦੀ ਖਾਤਰਦਾਰੀ ਕਰਦਾ ਸੀ, ਉਹਨੂੰ ਵਧੀਆ ਖਵਾਉਂਦਾ ਪਿਲਾਉਂਦਾ ਸੀ। ਤੇ ਜਦੋਂ ਉਹਦੀ ਵੱਛੀ ਮਰ ਜਾਂਦੀ ਹੈ ਤਾਂ ਉਹ ਲੱਤ ਮਾਰਦੀ ਹੈ ਦੁੱਧ ਚੋਣ ਲੱਗਿਆਂ, ਫਿਰ ਉਹਦੇ ਮੂਹਰੋਂ ਜਿਹੜਾ ਖਾਣ ਪੀਣ ਨੂੰ ਸਮਾਨ ਪਾਇਆ ਹੋਇਆ ਸੀ, ਉਹਨੂੰ ਚਾਰਾ ਪਾਇਆ ਹੋਇਆ ਸੀ, ਉਹ ਵੀ ਉਹਦੇ ਅੱਗੋਂ ਚੁੱਕ ਲੈਂਦਾ। ਭਾਵ ਕਿ ਜਿਹੜਾ ਗਵਾਲਾ ਸੀ ਉਹਨੇ ਕੀ ਕੀਤਾ ਵੀ ਜੇ ਦੁੱਧ ਦੇਵੇਗੀ ਤਾਂ ਹੀ ਉਹਨੂੰ ਖਾਣ ਨੂੰ ਮਿਲੇਗਾ, ਪਰ ਉਹਨੇ ਇਹ ਨਹੀਂ ਸੋਚਿਆ ਕਿ ਇਹ ਕਿੰਨੇ ਦੁੱਖ ਦੇ ਵਿੱਚੋਂ ਲੰਘ ਰਹੀ ਹੈ। ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਧੰਨਵਾਦ।